ਹਾਂਜੀ, ਬਹੁਤ ਸੋਹਣੇ ਲੀਲਨ ਦੇ ਸੂਟ ਆ ਗਏ ਜੀ ਆਪਣੇ ਕੋਲ ਪਲੇਨ। ਬਹੁਤ ਸੋਹਣੀ ਬ੍ਰਾਂਡ ਲੀਲਨ ਆਈ ਹੈ ਜੀ ਔਰ ਬਹੁਤ ਸੌਫਟ ਕੁਆਲਿਟੀ ਦੇ ਵਿੱਚ ਰੰਗ ਆਏ ਨੇ ਜੀ ਆਪਣੇ ਕੋਲ। ਬਹੁਤ ਸੋਹਣਾ ਕੱਪੜਾ ਬੁਟੀਕ ਦੇ ਵਰਕ ਲਈ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਲੀਲਨ ਦਾ ਬੇਸ। ਬਾਰਾਂ ਕਲਰ ਆਏ ਨੇ ਆਪਣੇ ਕੋਲ। ਜਿਵੇਂ ਫਸਟ ਲਵੈਂਡਰ ਹੈ ਜੀ। ਕਲਰ ਦਿਖਾਈ ਚੱਲੋ ਜੀ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਜਿਹੜਾ ਕਲਰ ਤੁਸੀਂ ਬੁੱਕ ਕਰਨਾ, ਜਲਦੀ ਬੁੱਕ ਕਰ ਲਓ। ਜਿਵੇਂ ਆਹ ਕਲਰ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈਗਾ। ਇਹ ਨਵਾਂ ਜਿਹਾ ਕਲਰ ਹੈ ਜੀ। ਇਹਦੋਂ ਪਿਸਤਾ ਕਲਰ ਆ ਗਿਆ ਦੇਖੋ ਜੀ, ਬਹੁਤ ਸ਼ਾਨਦਾਰ ਕਲਰ ਨੇ। ਇੱਕ ਇਹ ਕਲਰ ਆ ਗਿਆ ਦੇਖੋ, ਇੰਗਲਿਸ਼ ਦੇ ਵਿੱਚ ਆ ਗਿਆ ਜੀ। ਇੱਕ ਇੰਗਲਿਸ਼ ਕਲਰ ਦੇ ਵਿੱਚ ਇਹ ਰੰਗ ਆ ਗਿਆ ਦੇਖੋ, ਬਹੁਤ ਪਿਆਰੇ ਰੰਗ ਆਏ ਨੇ। ਰੰਗ ਬਹੁਤ ਸੋਹਣੇ ਸੋਹਣੇ ਰੰਗ ਆ ਗਏ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਉਹਨੂੰ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਔਰ ਰੇਟ ਸਿਰਫ ਛੇ ਸੌ ਰੁਪਏ ਦਾ ਜੀ, ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ ਲੀਲਨ ਦਾ। ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਸਭ ਤੋਂ ਵਧੀਆ ਕੱਪੜਾ ਹੈਗਾ। ਬਾਰਾਂ ਕਲਰ ਨੇ ਜੀ, ਪ੍ਰਾਈਸ ਛੇ ਸੌ ਰੁਪਏ ਦਾ ਜੀ, ਸਿਰਫ ਛੇ ਸੌ ਰੁਪਏ ਦਾ। ਮਹਿੰਦੀ ਕਲਰ ਆ ਕੇ ਦੇਖੋ ਜੀ, ਬਹੁਤ ਸ਼ਾਨਦਾਰ ਸੂਟ ਆਏ ਨੇ। ਪ੍ਰਾਈਸ ਛੇ ਸੌ ਰੁਪਏ ਦਾ ਓਨਲੀ ਜੀ, ਓਨਲੀ ਛੇ ਸੌ ਰੁਪਏ ਦਾ ਸੂਟ ਹੈ ਜੀ। ਪੰਜ ਮੀਟਰ ਪੰਜ ਮੀਟਰ ਸੂਟ ਛੇ ਸੌ ਰੁਪਏ ਦਾ ਕਰਤਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਬਹੁਤ ਸ਼ਾਨਦਾਰ ਕਲਰ ਆਏ ਨੇ ਜੀ। ਮਸਟਰਡ ਕਲਰ ਆ ਗਿਆ ਦੇਖੋ ਜੀ, ਪੀਚ ਕਲਰ ਆ ਗਿਆ ਜੀ, ਰਸਟ ਸ਼ੇਡ ਆ ਗਿਆ ਜੀ। ਬਹੁਤ ਸੋਹਣੇ ਕਲਰ ਨੇ ਦੇਖੋ ਜੀ। ਰਸਟ ਸ਼ੇਡ ਆ ਗਿਆ, ਕਿੰਨਾ ਸੋਹਣਾ ਕਲਰ ਹੈ ਜੀ। ਸਾਰੇ ਕਲਰ ਬਹੁਤ ਪਿਆਰੇ ਨੇ। ਸੀ ਗ੍ਰੀਨ ਫਰੋਜੀ ਕਲਰ ਆ ਗਿਆ ਦੇਖੋ ਜੀ, ਬਹੁਤ ਸੋਹਣਾ ਕਲਰ ਹੈਗਾ। ਇਹਨੂੰ ਰਾਮਾ ਗ੍ਰੀਨ ਕਲਰ ਵੀ ਕਹਿੰਦੇ ਨੇ। ਕਲਰ ਦੇਖ ਲਓ, ਜਿਹੜਾ ਤੁਸੀਂ ਬੁੱਕ ਕਰਨਾ ਬੁੱਕ ਕਰ ਲਓ ਜੀ। ਕੱਪੜਾ ਕੁਆਲਿਟੀ ਟੌਪ ਕਲਾਸ ਹੈ ਜੀ ਔਰ ਬਹੁਤ ਸੋਹਣੇ ਸੌਫਟ ਕੁਆਲਿਟੀ ਹੈ ਜੀ, ਜਮਾ ਸ਼ਾਨਦਾਰ ਕੁਆਲਿਟੀ ਹੈ ਦੇਖੋ ਜੀ। ਕਾਟਨ ਬੇਸ ਲੀਲਨ ਦੇ ਵਿੱਚ ਹੈ, ਕੋਈ ਲਾਈਨਿੰਗ ਨਹੀਂ ਲੱਗਦੀ। ਜੇ ਆਪਾਂ ਲਾਈਨਿੰਗ ਲਗਾਣੀ ਹੈ, ਆਪਦੀ ਮਰਜ਼ੀ ਅਨੁਸਾਰ ਲਗਾ ਸਕਦੇ ਆ। ਬਹੁਤ ਸੋਹਣਾ ਵਰਕ ਹੋ ਰਿਹਾ ਅੱਜ ਕੱਲ੍ਹ ਇਹਨਾਂ ਉੱਪਰ ਜੀ, ਬਹੁਤ ਸ਼ਾਨਦਾਰ ਵਰਕ ਹੁੰਦਾ ਇਹਨਾਂ ਉੱਪਰ, ਕੱਪੜੇ ਉੱਪਰ। ਬਹੁਤ ਸੋਹਣੀ ਕੁਆਲਿਟੀ। ਪ੍ਰਾਈਸ ਛੇ ਸੌ ਰੁਪਏ ਦਾ ਜੀ। ਆਨਲਾਈਨ ਪੇਮੈਂਟ ਹੈ, ਸ਼ਿਪਿੰਗ ਸੱਠ ਹੈ ਜੀ। ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ।